ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਗਾਇਜ਼, ਮੇਰੀ ਨਾ ਨੋਜ਼ ਪਿੰਨ ਗਵਾਚ ਗਈ ਸੀਗੀ ਤੇ ਮੈਂ ਬਹੁਤ ਰੋਂਦੀ ਸੀ, ਕਿਉਂਕਿ ਮੇਰੀ ਮੈਰਿਜ ਤੇ ਨਾ ਸਪੈਸ਼ਲ ਸੁਨਿਆਰੇ ਕੋਲ ਕਹਿ ਕੇ ਬਣਵਾਇਆ ਸੀਗਾ। ਇਹ ਵਾਲੀ ਨੋਜ਼ ਪਿੰਨ ਸਪੈਸ਼ਲ ਬਣਵਾਈ ਸੀ, ਬਹੁਤ ਪਸੰਦ ਕਰਦੇ ਸੀ ਸਾਰੇ, ਮੇਰੇ ਫਰੈਂਡਸ ਬੜੀਆਂ ਪਸੰਦ ਕਰਦੀਆਂ ਸੀਗੀਆਂ ਨੋਜ਼ ਪਿੰਨ ਨੂੰ। ਤੇ ਮੈਂ ਨਾ ਮੇਰੇ ਫਿਰ ਇਹ ਬ੍ਰਦਰ ਛੋਟੇ ਨੇ ਫਿਰ ਬਣਾ ਕੇ ਦਿੱਤੀ ਮੈਨੂੰ। ਤੇ ਆਹ ਦੇਖੋ ਕੋਕਾ, ਫਿਰ ਮੈਂ ਆਹ ਲਿਆ ਸੀਗਾ, 200-250 ਰੁਪਏ ਦਾ ਸੀਗਾ, ਗੋਲਡ ਦਾ ਹੀ ਆ, ਬਟ ਮੈਨੂੰ ਚੰਗਾ ਬਿਲਕੁਲ ਨਹੀਂ ਲੱਗਾ ਗਾ, ਮੈਨੂੰ ਵਧੀਆ ਨਹੀਂ ਲੱਗਦਾ। ਮੇਰੀ ਮੰਮੀ ਨੇ ਆਹ ਸਪੈਸ਼ਲ ਇਹਦੇ ਨਾਲ ਦਾ ਬਣਵਾ ਕੇ ਦਿੱਤਾ ਸੀਗਾ ਮੈਨੂੰ। ਤੇ ਉਹੀ ਦੇਖੋ ਸੇਮ, ਕਹਿੰਦੇ ਖੂਨ ਖੂਨ ਹੀ ਹੁੰਦਾ, ਆਪਣਾ ਖੂਨ ਆਪਣਾ ਹੀ ਹੁੰਦਾ ਵਾ। ਉਹਨਾਂ ਨੇ ਨਾ ਮੇਰਾ ਵੀ ਦੇਖਿਆ ਵੀ ਇਹਦੀ ਅਟੈਚਮੈਂਟ ਬੜੀ ਸੀ ਨੋਜ਼ ਪੈਨ ਨਾਲ, ਉਹਨਾਂ ਨੇ ਸੇਮ ਹੀ ਚੀਜ਼ ਬਣਵਾ ਕੇ ਦਿੱਤੀ ਆ ਤੇ ਮੈਂ ਇਹਨੂੰ ਕੱਲ੍ਹ ਪਾਵਾਂਗੀ। Thank you so much bro, thank you so much. ਸੋਹਣਾ ਨਾ? ਅਗਰ ਸੋਹਣਾ ਵਾ ਤੇ ਤੁਸੀਂ ਲਾਈਕ ਜ਼ਰੂਰ ਕਰਿਓ ਵੀ ਨੋਜ਼ ਪੈਨ ਬਹੁਤ ਸੋਹਣੀ ਆ। ਤੇ ਆਹ ਬਿਲਕੁਲ ਹੀ ਚੰਗੀ ਲੱਗ ਰਹੀ ਹੈ ਨਾ। Okay, bye guys.